ਜਾਣਨ ਵਾਲੀ, ਹੇ ਚਸਕਿਆਂ ਨਾਲ ਸਾਂਝ ਪਾ ਰੱਖਣ। ਸਤ ਹਤੰਗ ਪਰਮ ਬਾਦੰਗ ਅਵਰਤ ਝਗੜੇ ਛੇੜਦੀ ਹੈ। ਹੇ ਜੀਭ,
ਪੜ੍ਹੋ ਧਿਆਨ ਨਾਲ।
ਹੇ ਜੀਭ, ਇਹ ਪਵਿੱਤਰ ਸ਼ਬਦ ਤੂੰ ਮੁੜ ਮੁੜ ਉਚਾਰਨ ਕਰ। ਗੋਵਿੰਦ ਦਮਾਦਰ ਮਾਧਵੇਹ, ਗੋਵਿੰਦ ਦਮਾਦਰ।
ਗੋਬਿੰਦ ਦਾਮੋਦਰ ਮਾਧਵੇ।
ਗੋਵਿੰਦ ਦਾਮੋਦਰ ਮਾਧਵੇਹ। ਤਦੋਂ ਹੀ ਤੂੰ ਜੀਭ ਅਖਵਾਣ ਦੇ ਯੋਗ ਹੋਵੇਂਗੀ। ਗਰਵੰਤ ਨਾਰੀ ਮਦੋਨਮੱਤੰਗ।
ਬਲੰਤ, ਹਾਂ, ਬਲਵੰਤ ਬਲਾਤ।
ਨਹੀਂ ਵੀਰੇ, ਮਨੁੱਖ ਇਸਤਰੀ ਦੇ ਮਦ ਵਿੱਚ ਮਸਤਿਆ ਹੋਇਆ ਬਲਵੰਤ ਬਲਾਤ ਕਾਰਨ ਹੈ। ਆਪਣੇ ਆਪ ਨੂੰ ਬਲਵਾਨ ਜਾਣ ਕੇ ਅਹੰਕਾਰ ਕਰਦਾ ਹੈ ਤੇ ਹੋਰਨਾਂ ਉੱਤੇ ਧੱਕਾ ਕਰਦਾ ਹੈ। ਚਰਨ ਕਮਲ ਨਹਿ ਭਜੰਤ ਤ੍ਰਿਣ ਸਮਾਨ ਧ੍ਰਿਗ ਜਨ ਮਨਹਿ। ਉਹ ਪਰਮਾਤਮਾ ਦੇ ਸੋਹਣੇ ਚਰਨਾਂ ਦਾ ਧਿਆਨ ਨਹੀਂ ਧਰਦਾ, ਇਸ ਕਰਕੇ ਉਸ ਦੀ ਹਸਤੀ ਤੀਲੇ ਦੇ ਬਰਾਬਰ ਹੈ। ਉਸ ਦਾ ਜੀਵਨ ਫਿਟਕਾਰਯੋਗ ਹੈ। ਹੇ ਪਿਪੀਲਿਕਾ ਗ੍ਰਸਟੇ, ਗੋਵਿੰਦ ਸਿਮਰਨ ਤੁਯੰਗ ਧਨੇ। ਹੇ ਕੀੜੀ, ਜੇ ਗੋਬਿੰਦ ਦਾ ਸਿਮਰਨ ਤੇਰਾ ਧਨ ਹੈ ਤਾਂ ਤੂੰ ਨਿੱਕੀ ਜਿਹੀ ਹੁੰਦਿਆਂ ਵੀ ਭਾਰੀ ਹੈ। ਤੇਰੇ ਮੁਕਾਬਲੇ ਤੇ ਉਹ ਬਲਵਾਨ ਮਨੁੱਖ ਹੌਲਾ ਤੀਲੇ ਸਮਾਨ ਹੈ। ਨਾਨਕ ਅਨਿਕ ਬਾਰ ਨਮੋ ਨਮਹਿ। ਹੇ ਨਾਨਕ, ਅਨੇਕਾਂ ਵਾਰੀ ਪਰਮਾਤਮਾ ਅੱਗੇ ਨਮਸਕਾਰ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੱਲ੍ਹ ਆਏ ਸੀਗੇ? ਤੁਸੀਂ ਤਾਂ ਨਹੀਂ ਕੱਲ੍ਹ ਆਏ? ਆਏ ਸੀ ਕੱਲ੍ਹ? ਚਲੋ ਵੀ ਅੱਗੇ। ਚਲੋ ਬੱਚੇ, ਅੱਗੇ ਚਲੋ ਵੀ।
ਸੁਣਾਈਏ?
ਹਾਂਜੀ, ਹਾਂਜੀ, ਸੁਣਾਓ।
ਫਰੀਦਾ ਬੇਨਿਵਾਜਾ ਕੁੱਤਿਆ, ਇਹ ਨਾ ਭਲੀ ਰੀਤ।
ਫਰੀਦਾ ਬੇਨਿਵਾਜਾ
ਕੁੱਤਿਆ, ਇਹ ਨਾ ਭਲੀ ਰੀਤ। ਹੇ ਅਰਦਾਸ ਵਿਹੂਣ ਕੂਕਰ।
ਬੈਠੋ ਪੁੱਤ, ਧਿਆਨ ਨਾਲ ਪੜ੍ਹੋ ਬਾਣੀ।
ਚੰਗੀ ਨਹੀਂ ਹੈ ਇਹ ਆਦਤ। ਕਬਹੀ ਚਲ ਨਾ ਆਇਆ ਪੰਜੇ ਵਕਤ ਮਸੀਤ। ਤੂੰ ਕਦੇ ਵੀ ਨਮਾਜ਼ ਲਈ ਪੰਜੇ ਵਕਤ ਮਸਜਿਦ ਨੂੰ ਨਹੀਂ ਆਇਆ। ਉੱਠ ਫਰੀਦਾ ਉਜੂ ਸਾਜ, ਸੁਬਹ ਨਿਵਾਜ਼ ਗੁਜ਼ਾਰ। ਖੜ੍ਹਾ ਹੋ ਓ ਫਰੀਦ, ਉਜੂ ਕਰ ਅਤੇ ਸਵੇਰ ਦੀ ਨਮਾਜ਼ ਪੜ੍ਹ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੱਪ ਉਤਾਰ। ਜਿਹੜਾ ਸੀਸ ਸੁਆਮੀ ਮੂਹਰੇ ਨਹੀਂ ਨਿਵਾਉਂਦਾ, ਤੂੰ ਉਸ ਸੀਸ ਨੂੰ ਵੱਢ ਕੇ ਲਾਹ ਸੁੱਟ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੀਜੈ ਕਾਇ। ਜਿਹੜਾ ਸਿਰ ਸੁਆਮੀ ਮੂਹਰੇ ਨਹੀਂ ਝੁਕਦਾ, ਉਸ ਸਿਰ ਦਾ ਕੀ ਕੀਤਾ ਜਾਵੇ? ਕੁੰਨੇ ਹੇਠ ਜਲਾਈਐ, ਬਾਲਣ ਸੰਧੈ ਥਾਇ। ਤੂੰ ਇਸ ਨੂੰ ਈਂਧਣ ਦੀ ਜਗ੍ਹਾ ਤੇ ਮਿੱਟੀ ਦੇ ਭਾਂਡੇ ਥੱਲੇ ਸਾੜ ਸੁੱਟ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਚੱਲੋ ਵੀ।
ਕਬੀਰ ਹਰਦੀ ਪੀਰਤਨ ਰਹੇ ਚੂਨ ਪੀਰਤਨ ਰਹੇ।
ਕਬੀਰ ਹਰਦੀ ਪੀਰਤਨ ਰਹੇ ਕਿ ਹਰੇ?
ਪੀਰਤਨ ਹਰੇ ਚੂਨ ਚਹਿ ਨ ਜਾਏ।
ਤੇ ਦੁਬਾਰਾ ਪੜ੍ਹ ਪੁੱਤ ਪੰਕਤੀ ਸ਼ੁਰੂ ਤੋਂ।
ਕਬੀਰ ਹਰਦੀ ਪੀਰਤਨ ਹਰੇ, ਚੂਨ ਚਹਿ
ਚੂਨ ਚਹਿਨ ਨਾ ਰਹਾਏ।
ਚੂਨ ਚਹਿ ਨ ਰਿਹਾਏ।
ਰਹਾਏ।
ਰਿਹਾਏ।
ਬਲਿਹਾਰੀ ਇਹ ਪ੍ਰੀਤ ਕੋ, ਜਹ ਜਾਤ ਵਰਨ ਕੁਲ ਜਾਏ। ਹੇ ਕਬੀਰ, ਜਦੋਂ ਹਲਦੀ ਤੇ ਚੂਨਾ ਮਿਲਦੇ ਹਨ ਤਾਂ ਹਲਦੀ ਆਪਣਾ ਰੰਗ ਛੱਡ ਦਿੰਦੀ ਹੈ, ਚੂਨਾ ਇਸ ਚਿੱਟੇ ਰੰਗ ਵਿੱਚ ਹੋ ਜਾਂਦਾ ਹੈ। ਸਿਮਰਨ ਦੀ ਬਰਕਤ ਨਾਲ ਨੀਵੀਂ ਜਾਤ ਵਾਲੇ ਮਨੁੱਖ ਦੇ ਅੰਦਰੋਂ ਨੀਵੀਂ ਜਾਤ ਵਾਲੀ ਡਿੱਗਦੀ ਕਲਾ ਮਿਟ ਜਾਂਦੀ ਹੈ ਤੇ ਉੱਚੀ ਜਾਤ ਵਾਲੇ ਦੇ ਮਨ ਵਿੱਚੋਂ ਉੱਚ ਦਾ ਮਾਣ ਦੂਰ ਹੁੰਦਾ ਹੈ। ਮੈਂ ਸਦਕੇ ਹਾਂ ਜਿਸ ਪ੍ਰੀਤਮ ਤੋਂ, ਜਿਸ ਦਾ ਸਦਕਾ ਉੱਚੀ ਨੀਵੀਂ ਜਾਤ, ਵਰਨ, ਕੁਲ ਦਾ ਫਰਕ ਮਿਟ ਜਾਂਦਾ ਹੈ। ਕਬੀਰ ਮੁਕਤ ਦੁਆਰਾ ਸੰਕੂਰਾ।
ਸੰਕੁਰਾ।
ਸੰਕੂਰਾ, ਰਾਈ ਦਸਹਿ ਭਾਏ।
ਰਾਈ ਦਸ ਹੈ ਭਾਏ।
ਰਾਈ ਦਸ ਹੈ ਭਾਏ,
ਮਨ ਤਉ ਮੈਂਗਲ ਹੋਏ ਰਹਿਓ।
ਮਨ ਤਉ ਮੈਂਗਲ ਹੋਏ ਰਹਿਓ, ਨਿਕਸੋ ਕੋ ਕਹਿ ਜਾਏ। ਹੇ ਕਬੀਰ, ਇਹ ਉਹ ਦਰਵਾਜ਼ਾ ਜਿਸ ਵਿੱਚੋਂ ਦੀ ਲੰਘ ਕੇ ਲੱਖ ਅਹੇਰੀ ਅਤੇ ਪਹੁੰਚ ਲਾਰਿਕਾ ਤੋਂ ਖਲਾਸੀ ਹੁੰਦੀ ਹੈ, ਉਹ ਭੀੜਾ ਹੈ, ਰਾਈ ਦੇ ਦਾਣੇ ਤੋਂ ਵੀ ਦਸਵਾਂ ਹਿੱਸਾ ਸਮਝੋ। ਪਰ ਇਸ ਮਨੁੱਖ ਦਾ ਮਨ ਤੀਰਥ ਇਸ਼ਨਾਨ ਅਤੇ ਉੱਚੀ ਜਾਤ ਵਿੱਚ ਜਨਮ ਲੈਣ ਦੇ ਹੰਕਾਰ ਵਿੱਚ ਮਸਤ ਹਾਥੀ ਬਣਿਆ ਪਿਆ ਹੈ, ਜੋ ਇਸ ਦਰਵਾਜ਼ੇ ਵਿੱਚੋਂ ਦੀ ਨਹੀਂ ਲੰਘ ਸਕਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਗੇ ਪਰ ਚਲੋ ਵੀ, ਜਿਵੇਂ ਜਿਵੇਂ ਆਏ ਹੋ ਸੁਣਾ ਦਿਓ। ਚਲੋ ਵੀ।
ਜਤ ਪਹਾਰਾ ਧੀਰਜ ਸੁਨਿਆਰ।
ਜਤ ਪਹਾਰਾ ਧੀਰਜ ਸੁਨਿਆਰ।
ਜਤ ਪਹਾਰਾ ਧੀਰਜ ਸੁਨਿਆਰ। ਜਤ ਸੱਤ ਦੀ ਭੱਠ ਤੇ ਧੀਰਜ ਨੂੰ ਸੁਨਿਆਰਾ। ਅਹਰਨ ਮਤ ਵੇਦ
ਅਹਰਨ ਮਤ।
ਅਹਰਨ ਮਤ ਵੇਦ ਹਥਿਆਰ।
ਵੇਦ ਹਥਿਆਰ।
ਵੇਦ ਹਥਿਆਰ। ਸਮਝ ਸੂਝ ਨੂੰ ਅਹਰਨ ਤੇ ਗਿਆਨ ਨੂੰ ਹਥੌੜਾ। ਭਉ ਖਲਾ ਅਗਨ ਤਪ ਅਗਨ ਤਪ ਤਾਉ।
ਅਗਨ ਤਪ ਤਾਉ।
ਪ੍ਰਭੂ ਭਉ ਦੀ ਢੋਕਣੀ ਤੇ ਤਪ ਸਾਧਨਾ ਦੀ ਅਗਨੀ। ਭਾਂਡਾ ਭਉ ਅੰਮ੍ਰਿਤ ਤਿਤ ਪ੍ਰੇਮ ਦਾ ਭਾਂਡਾ ਲੈ ਕੇ ਇਸ ਵਿੱਚ ਅੰਮ੍ਰਿਤ ਨਾਮ ਢਾਲੋ।
ਤਿਤ ਢਾਲ। 2 ਮਿੰਟ।
ਘੜੀਐ ਸ਼ਬਦ ਸੱਚੀ ਟਕਸਾਲ। ਇੰਜ ਸੱਚੀ ਟਕਸਾਲ ਵਿੱਚ ਧਰਮੀ ਜੀਵਨ ਘੜਿਆ ਜਾਂਦਾ ਹੈ। ਜਿਨ ਕੋ ਨਦਰ ਕਰਮ ਤਿਨ ਕਾਰ। ਇਹ ਕੰਮ ਉਹਨਾਂ ਦਾ ਹੈ ਜਿਨ੍ਹਾਂ ਉੱਤੇ ਰੱਬੀ ਮਿਹਰ ਦੀ ਨਜ਼ਰ ਹੁੰਦੀ ਹੈ। ਨਾਨਕ ਨਦਰੀ ਨਦਰ ਨਿਹਾਲ। ਹੇ ਨਾਨਕ, ਜਿਸ ਉੱਤੇ ਆਪਣੀ ਮਿਹਰ ਦੀ ਨਜ਼ਰ ਕਰਦਾ ਹੈ, ਨਿਹਾਲ ਕਰ ਦਿੰਦਾ ਹੈ। ਸ਼ਲੋਕ।
ਉਪਦੇਸ਼। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਹਵਾ ਗੁਰੂ ਹੈ, ਪਾਣੀ ਪਿਤਾ ਤੇ ਧਰਤੀ ਵੱਡੀ ਮਾਤਾ ਹੈ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਦਿਨ ਤੇ ਰਾਤ ਦੋਵੇਂ ਖਿਡਾਵਾ ਹਨ, ਸਾਰਾ ਸੰਸਾਰ ਖੇਡ ਰਿਹਾ ਹੈ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਵਾਚੈ ਧਰਮ ਹਦੂਰ।
ਧਰਮਰਾਜ ਪ੍ਰਭੂ ਦੇ ਸਾਹਮਣੇ ਦੀਆਂ ਚੰਗਿਆਈਆਂ ਤੇ ਬੁਰਿਆਈਆਂ ਦੀ ਪੜਤਾਲ ਕਰਦਾ ਹੈ।
ਬਾਕੀ ਬਾਤ ਸਿਮਰਨ ਕਰੋ ਤਾਂ ਬਾਣੀ ਪੜ੍ਹੋ ਬਹਿ ਕੇ, ਨਿਤਨੇਮ
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਆਪਣੇ ਆਪਣੇ ਕਰਮਾਂ ਅਨੁਸਾਰ ਕੋਈ ਪ੍ਰਭੂ ਦੇ ਨੇੜੇ ਹਨ ਤੇ ਕੋਈ ਦੂਰ। ਜਿਨੀ ਨਾਮ ਧਿਆਇਆ, ਗਏ ਮੁਸਕਤ ਘਾਲ।
ਇਹ ਬੱਖੇ ਦਾ ਮਾਮਾ ਨੇੜੇ ਹੋ ਜਾ, ਇੱਧਰ ਹੋ ਜਾ ਨੇੜੇ।
ਜਿਨ੍ਹਾਂ ਨੇ ਹੈ, ਉਹ ਕਰੜੀ ਘਾਲਣਾ ਤੇ ਮਿਹਨਤ ਕਰ ਗਏ ਹਨ।
ਤੇਰੇ ਮੱਛਰ ਸਿੱਧਾ ਹੋਇਆ ਮੂੰਹ 'ਚ ਮਾਰਨਾ
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਕੇਤੀ ਛੁੱਟੀ ਨਾਲ।
ਹੇ ਨਾਨਕ, ਉਹਨਾਂ ਦੇ ਮੂੰਹ ਉਜਲੇ ਹਨ। ਹੋਰ ਕਿੰਨੀ ਹੀ ਦੁਨੀਆ ਉਹਨਾਂ ਨਾਲ ਮਿਲ ਕੇ ਜਨਮ ਮਰਨ ਤੋਂ ਛੁੱਟ ਜਾਂਦੀ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਵੀ ਸਿਮਰਨ ਕਰੀਏ ਕਿ ਪਾਠ ਸੁਣਾ ਤੁਹਾਨੂੰ ਦਈਏ? ਪਹਿਲਾਂ ਸਿਮਰਨ ਕਰ ਲਈਏ ਬਾਈ ਜੀ, ਫਿਰ ਇਹਨੂੰ ਛੱਡ ਆਇਓ ਤੁਸੀਂ। ਇੱਕ ਮਿੰਟ, ਤੂੰ ਆ ਜਾ ਉਰੇ। ਗੁਟਕਾ ਸਾਹਿਬ ਬੰਦ ਕਰਕੇ ਚੰਗੀ ਤਰ੍ਹਾਂ ਕਰ। ਹੈਂ ਪੁੱਤ, ਕੱਲ੍ਹ ਨੂੰ ਜਾਪ ਸਾਹਿਬ ਸ਼ੁਰੂ ਕਰ ਲਿਓ, ਜਾਪ ਸਾਹਿਬ ਦੀ ਬਾਣੀ, ਠੀਕ ਆ? ਨਾਲ ਹੀ ਘਰੇ ਜਪਜੀ ਸਾਹਿਬ ਵੀ ਪੜ੍ਹਿਆ ਕਰ ਬਾਣੀ, ਚੰਗਾ? ਜਪਜੀ ਸਾਹਿਬ ਦੀ ਜਿਹਨਾਂ ਦਾ ਪਾਠ ਜਿਹੜਾ ਹੋ ਗਿਆ, ਪੜ੍ਹਿਆ ਕਰੋ। ਉਰੇ ਆ, ਤੇ ਮੈਂ ਦੱਸਦਾ ਇੱਧਰ, ਪਹਿਲਾਂ ਮੈਨੂੰ ਦੇਖ ਲਓ ਚੰਗੀ ਤਰ੍ਹਾਂ। ਹੁਣ ਕੀ ਹੋ ਗਿਆ? ਬਲਰ ਜਿਹਾ ਹੋ ਗਿਆ ਨਾ।
ਜਦੋਂ ਇਹਨੂੰ ਘਟਾਉਂਦੇ ਆ, ਉਦੋਂ ਠੀਕ ਹੋ ਜਾਂਦਾ।
ਨਹੀਂ, ਨਹੀਂ, ਇਹਦੇ ਨਾਲ ਹੋ ਗਿਆ। ਇੱਧਰ ਆ ਜਾ, ਇੱਧਰ ਹੋ ਜਾ। 2 ਮਿੰਟ ਬੈਠੋ ਪੁੱਤ, ਧਿਆਨ ਨਾਲ ਬਾਣੀ ਪੜ੍ਹੋ, ਨਜ਼ਰ ਸੁਣਦੇ ਆ। ਆਹ ਦੇਖ ਇੱਧਰ, ਤੈਨੂੰ ਮੈਂ ਦੱਸਦਾ ਵੀਡੀਓ ਕਿਵੇਂ ਬਣਾਉਣੀ ਹੈ, ਠੀਕ ਆ? ਆ ਯਾਰ ਲਾ ਹੀ ਦਿੰਦੇ ਆ, ਇਹਦੇ ਨਾਲ ਵਿੱਚ ਡਿੱਕਾ ਹੀ ਲਾਉਂਦਾ ਤਾਂ। ਬੱਦਰੀ ਡਿੱਕਾ ਹੀ ਲਾਉਂਦੀ ਹੈ ਤਾਂ। ਬਸ ਐਂ ਠੀਕ ਆ। ਬਲਰ ਜਿਹਾ ਕਾਹਤੋਂ ਹੁੰਦਾ? ਪਹਿਲਾਂ ਤਾਂ ਵਧੀਆ ਸੀ, ਪਤਾ ਨਹੀਂ ਹੁਣ ਇਹਦੇ ਨਾਲ ਹੋ ਗਿਆ, ਸਾਫ਼ ਜਿਹਾ ਕੀਤਾ ਕਰਕੇ।
ਜਾ ਇਹਨੂੰ ਐਂ ਕਰ, ਪਾਣੀ ਨਾਲ ਧੋ ਕੇ ਲੈ ਕੇ ਆ, ਮਾੜਾ ਜਿਹਾ ਧੋ ਲਿਆ ਔਰ ਟੈਂਕ ਵਾਲੇ ਪਾਣੀ ਤੋਂ ਉੱਥੇ ਜਾ। ਆ ਚੱਪਲਾਂ ਪਾ ਕੇ ਜਾ, ਚੱਪਲਾਂ ਪਾ ਜਾ, ਭੱਜ ਜਲਦੀ ਕਰ ਮਾੜਾ ਜਿਹਾ। ਬਾਕੀ ਪਰਸੋਂ ਨੂੰ ਵੀ ਪਾਠ ਸੁਣਾ ਦਿਓ ਨਾ ਫਿਰ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਬਹੁਤਾ ਕਰਮ ਲਿਖਿਆ ਨਾ ਜਾਏ, ਉਸ ਦੀਆਂ ਬਖਸ਼ਿਸ਼ਾਂ ਲਿਖੀਆਂ ਨਹੀਂ ਜਾ ਸਕਦੀਆਂ।
ਵਾਹਿਗੁਰੂ ਜੀ ਕੀ ਫਤਿਹ।
ਵੱਡਾ ਦਾਤਾ ਤਿਲ ਨਾ ਤਮਾਏ। ਉਹ ਵੱਡਾ ਦਾਤਾਰ ਹੈ ਅਤੇ ਉਸ ਨੂੰ ਜ਼ਰਾ ਵੀ ਤਮਾ ਨਹੀਂ। ਕੇਤੇ ਮੰਗੇ ਜੋਧ ਅਪਾਰ। ਸੂਰਮਿਆਂ ਦੇ ਸਮੁਦਾਇ ਬੇਅੰਤ ਸਾਹਿਬ ਦੇ ਦਰ ਤੋਂ ਮੰਗਦੇ ਹਨ। ਕੇਤੀਆ ਗਣਤ ਨਹੀਂ ਵਿਚਾਰ।
ਕੇਤਿਆ ਗਣਤ।
ਕੇਤਿਆ ਗਣਤ ਨਹੀਂ ਵਿਚਾਰ। ਘਣੇ ਹੀ ਗਿਣਤੀ ਤੋਂ ਬਾਹਰ ਉਸ ਨੂੰ ਸੋਚਦੇ ਸਮਝਦੇ ਹਨ। ਕੇਤੇ ਖੱਪ ਟੁੱਟੈ ਵਿਕਾਰ। ਕਿਤਨੇ ਹੀ ਵਿਕਾਰਾਂ ਵਿੱਚ ਹੀ ਖੱਪ ਖੱਪ ਕੇ ਨਾਸ ਹੁੰਦੇ ਹਨ। ਕੇਤੇ ਲੈ ਲੈ ਮੁੱਕਰ ਪਾਏ। ਕਈ ਲਗਾਤਾਰ ਦਾਤਾਂ ਲੈਂਦੇ ਹਨ ਅਤੇ ਤਾਂ ਵੀ ਉਹਨਾਂ ਤੋਂ ਮੁਨਕਰ।
ਕੇਤੇ ਲੈ ਲੈ ਮੁੱਕਰ ਪਾਹੇ।
ਕੇਤੇ ਲੈ ਲੈ ਮੁੱਕਰ ਪਾਏ। ਕਈ ਲਗਾਤਾਰ ਦਾਤਾਂ
ਮੇਰਾ ਧਿਆਨ ਇੱਧਰ ਹੀ ਹੈ, ਚਲੋ ਸੁਣਾਓ।
ਤਾਂ ਵੀ ਉਹਨਾਂ ਤੋਂ ਮੁਨਕਰ ਹੋ ਜਾਂਦੇ ਹਨ। ਕੇਤੇ ਮੂਰਖ ਖਾਹੀ ਖਾਏ। ਕਈ ਬੇਸਮਝ ਖਾਣ ਵੇਲੇ ਖਾਈ ਹੀ ਜਾਂਦੇ ਹਨ। ਕੇਤਿਆ ਦੁਖ ਭੂਖ ਸਦ ਮਾਰ। ਕਈਆਂ ਨੂੰ ਦੁੱਖ ਤੇ ਭੁੱਖ ਦੀ ਸਦਾ ਮਾਰ ਵਗੀ ਰਹਿੰਦੀ ਹੈ। ਇਹ ਭੀ ਦਾਤ ਤੇਰੀ ਇਹ ਭੇ ਦਾਤ ਤੇਰੀ ਦਾਤਾਰ।
ਇਹ ਭੇ ਦਾਤ।
ਹੇ ਦਾਤੇ, ਇਹ ਵੀ ਤੇਰੀਆਂ ਬਖਸ਼ਿਸ਼ਾਂ ਹਨ। ਬੰਦ ਖਲਾਸੀ ਭਾਣੇ ਹੋਏ। ਕੈਦ ਤੋਂ ਰਿਹਾਈ ਹਰੀ ਦੇ ਹੁਕਮਾਂ ਨਾਲ ਹੁੰਦੀ ਹੈ। ਹੋਰ ਆਖ ਨਾ ਸਕੇ ਕੋਏ।
ਹੋਰ ਆਖ ਨਾ ਸਕੇ ਕੋਏ।
ਹੋਰ ਆਖ ਨਾ ਸਕੇ ਕੋਏ। ਹੋਰ ਕਿਸੇ ਦਾ ਇਸ ਵਿੱਚ ਕੋਈ ਦਖਲ ਨਹੀਂ। ਜੇ ਕੋ ਖਾਏ ਕੋ ਆਖਣ ਪਾਏ। ਜੇਕਰ ਕੋਈ ਮੂਰਖ ਦਖਲ ਦੇਣ ਦਾ ਹੀਆ ਕਰੇ, ਉਹ ਜਾਣੇ
ਇੱਥੇ ਬਹਿ ਤੂੰ, ਬੈਠ ਮਾੜਾ ਮੂਹਰੇ ਬਹਿ।
ਉਹੀ ਜਾਣੇਗਾ ਕਿ ਉਸ ਦੇ ਮੂੰਹ ਉੱਤੋਂ ਕਿੰਨੀਆਂ ਕੁ ਸੱਟਾਂ ਪੈਂਦੀਆਂ ਹਨ। ਆਪੇ ਜਾਣੇ ਆਪੇ ਦੇ। ਉਹ ਸਭ ਕੁਝ ਖੁਦ ਜਾਣਦਾ ਹੈ ਤੇ ਖੁਦ ਹੀ ਦਿੰਦਾ ਹੈ। ਆਖੈ ਸੇ ਭਿ ਕੇਈ ਕੇ। ਵਿਰਲੇ ਹਨ ਜੋ ਰੱਬ ਦੀਆਂ ਦਾਤਾਂ ਨੂੰ ਮੰਨਦੇ ਹਨ।
ਜਿਸ ਨੂੰ ਬਖਸ਼ੇ ਸਿਫਤ ਸਲਾਹ, ਜਿਸ ਨੂੰ ਸਾਹਿਬ ਆਪਣੀ ਕੀਰਤੀ ਅਤੇ ਸ਼ਲਾਘਾ ਕਰਨੀ ਪ੍ਰਦਾਨ ਕਰਦਾ ਹੈ।
ਉਰੇ ਆ, ਆ ਜਾ।
ਨਾਨਕ ਪਾਤਸ਼ਾਹੀ ਪਾਤਸ਼ਾਹ।
ਨਾਨਕ ਪਾਤਸ਼ਾਹੀ ਪਾਤਸ਼ਾਹੋ।
ਨਾਨਕ ਪਾਤਸ਼ਾਹੀ ਪਾਤਸ਼ਾਹੋ। ਹੇ ਨਾਨਕ, ਉਹ ਬਾਦਸ਼ਾਹਾਂ ਦਾ ਬਾਦਸ਼ਾਹ ਹੈ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਜੀ ਕੀ ਫਤਿਹ। ਪੁੱਤ, ਆਹ ਦੇਖੋ ਹੁਣ ਇੱਕ ਗੱਲ ਧਿਆਨ ਰੱਖੀ, ਇੱਥੋਂ ਫੜ ਲੈਣਾ ਇਹਨੂੰ ਕੈਮਰਾ, ਜਦੋਂ ਇੱਥੋਂ ਆਹ ਬਟਨ ਦੱਬ ਲੈਣਾ, ਇੱਥੋਂ ਪਹਿਲਾਂ ਦੱਬ ਕੇ ਮੈਂ ਸਿਮਰਨ ਕਰਾਉਂਗਾ। ਪਹਿਲਾਂ ਇੱਥੋਂ ਐਂ ਹੌਲੀ, ਇਹਨੂੰ ਹਿਲਾਉਣਾ ਨਹੀਂ, ਐਂ ਬਾਹਲਾ ਨਹੀਂ ਹਿਲਾਉਣਾ, ਹੱਥ ਨਾਲ ਪੂਰਾ ਬੈਲੈਂਸ ਬਣਾ ਕੇ ਐਂ ਜਿਵੇਂ ਚੱਲਣ ਲੱਗ ਗਿਆ ਐਂ। ਸਮਝ ਲੱਗ ਗਈ? 1 ਮਿੰਟ ਖੜ੍ਹ ਜੀ, ਸਿਮਰਨ ਕਰ ਲਈ ਪਤਾ, ਤੇ 1 ਮਿੰਟ ਖੜ੍ਹੀ। ਇਹਨੂੰ ਤੈਨੂੰ ਮੈਂ ਦੱਸਦਾ ਹੁਣ ਬੰਦ ਨਹੀਂ, ਇੱਥੋਂ ਬਟਨ ਦੱਬ ਲੈਣਾ ਐਂ ਨੂੰ, ਐਂ ਇੱਥੋਂ ਤੱਕ ਹੀ ਸਾਰਿਆਂ ਦੀ ਇੱਧਰ ਆ ਜੀ, ਇੱਥੋਂ ਤੱਕ, ਇੱਥੋਂ ਤੱਕ ਸਾਰਾ ਬੰਦੇ ਦਾ ਆਉਣਾ। ਇਹਨੂੰ ਜਿਵੇਂ ਆਏ ਦੇਖੀ 10-15 ਸੈਕਿੰਡ ਦਾ, 10-15 ਸੈਕਿੰਡ ਬਾਅਦ ਬੰਦ ਕਰ ਦੇਣਾ ਬਟਨ। ਫਿਰ ਇੱਥੋਂ ਆਏ, ਇੱਥੋਂ ਆ ਕੇ ਨਾ ਆਏ ਸਿਮਰਨ ਕਰਾਉਂਦਿਆਂ ਕੋਲੋਂ ਇੱਥੋਂ ਆਏ, ਇੱਥੋਂ ਆ ਕੇ ਆਏ ਹੌਲੀ ਹੌਲੀ ਮਗਰ ਹੋਣਾ। ਇੱਥੋਂ ਇੱਥੇ ਖੜ੍ਹ ਕੇ ਦੇਖ ਲਾ, ਕਿੱਥੋਂ ਖੜ੍ਹ ਕੇ ਕਹਿੰਦਾ, ਤੈਨੂੰ ਪਤਾ ਲੱਗਣਾ ਚਾਹੀਦਾ। ਇੱਥੋਂ ਖੜ੍ਹ ਕੇ ਫਿਰ ਆਏ ਹੌਲੀ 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 ਇੱਥੋਂ ਆਏ, ਦੇਖ ਇੱਧਰ ਆਏ ਮਗਰ ਹੋਈ ਹੈ ਨਾ, ਮਗਰ ਹੋ ਕੇ ਇੱਥੇ ਸਾਰਿਆਂ ਦੇ ਨਾਲ ਇੱਧਰ ਰੱਖੀ, ਨਾਲੇ ਆਏ ਦੇਖ ਇੱਧਰੋਂ ਥੋੜ੍ਹਾ ਥੋੜ੍ਹਾ ਸਿੱਧਾ ਹੀ ਸਿੱਧਾ ਹੀ ਮਗਰ ਆਉਣਾ ਉੱਥੋਂ, ਉੱਥੋਂ ਸਿੱਧਾ ਹੀ ਮਗਰ ਆ ਕੇ ਜਦੋਂ ਇੱਥੇ ਆ ਗਿਆ ਐਂ ਸਿੱਧਾ, ਫਿਰ ਇੱਥੋਂ ਘੁਮਾਉਣਾ ਐ ਸਾਰਿਆਂ ਤੇ ਮਗਰਲਿਆਂ ਤੇ। 20 ਸੈਕਿੰਡਾਂ ਦਾ ਇਹ ਹੋ ਗਿਆ, 10 ਸੈਕਿੰਡਾਂ ਦਾ ਮੂਹਰੋਂ ਤੈਨੂੰ ਸਮਝਾਇਆ, 30 ਸੈਕਿੰਡਾਂ ਦੀ ਵੀਡੀਓ ਬਣਾਉਣੀ। ਪਤਾ ਲੱਗ ਗਿਆ ਤੈਨੂੰ ਹੁਣ? ਨਹੀਂ ਤਾਂ ਪੁੱਛ ਲੈ ਮੈਨੂੰ। ਤੇ ਆਹ ਬਟਨ ਦੱਬਣਾ ਹੈ।
ਦੱਬ ਕੇ ਰੱਖਣਾ?
ਇਹਨੂੰ ਦੱਬ ਕੇ ਨਹੀਂ ਰੱਖਣਾ। ਆਹ ਦੇਖ ਇੱਧਰ, ਆਹ ਹੁਣ ਵੀਡੀਓ ਬਣਨ ਲੱਗ ਗਈ, ਲਾਲ ਬਟਨ ਆ ਗਿਆ, ਦੁਬਾਰਾ ਦੱਬੇਗਾ ਇਹਨੂੰ, ਬਸ ਬੰਦ ਹੋ ਗਈ।
ਵਿੱਚ ਬੰਦ ਤਾਂ ਨਹੀਂ ਹੁੰਦਾ?
ਨਹੀਂ ਬੰਦ ਹੁੰਦਾ ਉਹ ਲਾਲ ਦੇ ਧਿਆਨ। ਠੀਕ ਆ, ਚੱਲ ਹੁਣ ਪਹਿਲਾਂ ਵੀਡੀਓ ਬਣਾ ਲਈ, ਫੋਟੋਆਂ ਬਾਅਦ ਚ ਕਰ ਲਾਂਗੇ। ਐਂ ਐਂ ਰੱਖ ਕੇ ਜਦੋਂ ਸਟਾਰਟ ਕਰਾਂਗੇ ਸਿਮਰਨ, ਤੈਨੂੰ ਪਤਾ ਲੱਗ ਗਿਆ 10-15 ਸੈਕਿੰਡ ਦਾ ਇੱਥੋਂ ਸ਼ੁਰੂ ਕਰ ਲਈ ਪਹਿਲਾਂ, ਤੇ ਉਦੋਂ ਬਾਅਦ ਵਿੱਚ ਉੱਥੇ ਚੱਲ ਕੇ ਉਧਰੋਂ ਦੁਬਾਰਾ ਫੇਰ ਸ਼ੁਰੂ ਕਰ ਲਈ। ਬਸ ਇੱਕ ਵਾਰੀ ਸ਼ੁਰੂ ਕਰ ਲੈ, ਇੱਕ ਵਾਰੀ ਸ਼ੁਰੂ ਕਰ, ਬਟਨ ਦੱਬ ਦੇ ਮਾੜਾ। ਇਹਨੂੰ ਸਿੱਧਾ ਐਂ ਹੌਲੀ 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 ਘੁਮਾਉਣਾ, ਘੁਮਾਈ ਚੱਲਣਾ ਹੌਲੀ ਹੌਲੀ ਹੌਲੀ। ਠੀਕ ਹੈ, ਇੱਥੋਂ ਫਿਰ ਬੰਦ ਕਰ ਦੇ ਬਟਨ। ਬੰਦ ਕਰਕੇ ਹੁਣ ਦੁਬਾਰਾ ਫੇਰ ਤੇ ਦੁਬਾਰਾ ਸ਼ੁਰੂ ਕਰੀਂ ਹਜੇ। ਖੜ੍ਹ ਜਾ, ਠੀਕ ਆ। ਚਲੋ ਬਸ ਸਿਮਰਨ ਕਰੋ ਸਾਰੇ ਜਣੇ। ਧਿਆਨ ਦਿਓ ਉੱਧਰ ਸਾਰੇ ਜਣੇ। ਚਲੋ। ਵਾਹਿਗੁਰੂ।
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 ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਜਪ।
ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ ਨਿਰਵੈਰ।
ਨਿਰਭਉ ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਜਪ।
ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੋਟੋਆਂ ਕਰ ਦੇ। ਚਲੋ, ਦੂਜਾ ਬਟਨ ਕਰ ਲਈ ਇਹਦਾ ਹੈਗਾ ਗਿਆ। ਦੂਜਾ ਕਿਹੜਾ ਕਲਰ ਆ ਉਹ? ਬਲੂ ਨਹੀਂ, ਕੀ ਵਾਲਾ ਕਿਹੜਾ ਕਲਰ ਆ? ਆਹ ਕਲਰ
ਹੈਗਾ।
ਕਿਹਦਾ ਕੀ ਆ?
ਮੇਰੇ ਕੋਲ ਤਾਂ ਹੈਗਾ।
ਗ੍ਰੀਨ। ਬੰਦ ਹੋ ਗਿਆ ਜੀ?
ਨਹੀਂ, ਹੈਗਾ ਜੀ।
ਓਕੇ, ਠੀਕ ਆ ਪੁੱਤ, ਚਲੋ ਵੀ ਚਲੋ, ਕੋਈ ਨਾ।
ਮੋਹ ਮਾਇਆ ਕੇ ਸੰਗ ਨਾ ਲੇਪ। ਮਾਇਆ ਦੇ ਮੋਹ ਦੇ ਨਾਲ ਉਸ ਦਾ ਕਦੇ ਜੋੜ ਨਹੀਂ ਹੁੰਦਾ। ਮਨ ਮੈਂ ਰਾਖੇ ਹਰ ਹਰ ਏਕ। ਉਹ ਸਦਾ ਆਪਣੇ ਮਨ ਵਿੱਚ ਇੱਕ ਪ੍ਰਭੂ ਨੂੰ ਟਿਕਾਉਂਦਾ ਹੈ। ਅੰਧਕਾਰ ਦੀਪਕ ਪ੍ਰਗਾਸੇ। ਦੀਵੇ ਦੇ ਨਾਲ ਹਨੇਰਾ ਚਾਨਣ ਹੋ ਜਾਂਦਾ ਹੈ। ਨਾਨਕ ਭਰਮ ਮੋਹ ਦੁੱਖ
ਤਹ ਤੇ ਨਾਸੇ।
ਤਹ ਤੇ ਨਾਸੇ। ਹੇ ਨਾਨਕ, ਉਸ ਦੇ ਭੁਲੇਖੇ ਤੇ ਮੋਹ ਦੇ ਦੁੱਖ ਦੂਰ ਹੋ ਜਾਂਦੇ ਹਨ।
ਹੌਲੀ ਹੌਲੀ ਧਿਆਨ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਲੋ ਪੁੱਤ, ਅੱਗੇ ਸੁਣਾ। ਤੂੰ ਫਤਿਹ ਸੁਣਾ ਪਹਿਲਾਂ ਬਾਅਦ। ਇਹਦੇ ਬਾਅਦ ਤੁਸੀਂ ਸੁਣਾ ਦਿਓ, ਠੀਕ ਹੈ? ਚਲੋ ਬਸ ਸੁਣਾ। ਇਹਦੀ 21ਵੀਂ ਪੌੜੀ ਹੈ ਵੀ, ਇੱਥੋਂ ਪੜ੍ਹ ਜੀ, ਇੱਥੋਂ ਪੜ੍ਹਨਾ ਪੁੱਤਰ, ਇੱਥੋਂ। ਜੇ ਕੋ ਸਿੱਖ।
ਜੇ ਕੋ ਸਿੱਖ ਗੁਰੂ ਸੇਤੀ ਸਨਮੁਖ।
ਇੱਥੇ ਹੱਥ ਰੱਖ ਲੈ। ਸਨਮੁਖ ਹੋਵੇ।
ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ
ਸਿੱਖ ਕੋਈ। ਜੀਉ ਰਹੇ ਗੁਰ ਨਾਲੇ।
ਜੀਉ ਰਹੇ ਗੁਰ
ਦੋਨੇ ਹੱਥਾਂ ਨਾਲ ਫੜ ਲਿਆ ਕਰ ਕੈਮਰਾ, ਫਿਰ ਉਡਾਊਗਾ। ਚੱਲ।
ਗੁਰ ਕੇ ਚਰਨ।
ਗੁਰ ਕੇ ਚਰਨ।
ਗੁਰ ਕੇ ਚਰਨ ਹਿਰਦੇ।
ਹਿਰਦੇ ਧਿਆਏ।
ਹਿਰਦੇ ਧਿਆਏ।
ਅੰਤਰ ਆਤਮੈ ਸਮਾਲੇ।
ਅੰਤਰ ਆਤਮੈ ਸਮਾਲੇ। ਆਪ ਛੋੜ।
ਆਪ ਛੱਡ ਸਦਾ ਰਹੇ ਪਰਨੈ।
ਆਪ ਛੱਡ ਸਦਾ ਰਹੈ ਪਰਨੈ। ਗੁਰ ਬਿਨ ਅਵਰ ਨਾ ਜਾਣੈ ਕੋਇ। ਕਹੈ ਨਾਨਕ ਸੁਣੀਐ।
ਸੁਣੋ ਸੰਤੋ।
ਸੁਣੋ ਸੰਤੋ ਸੁਖ।
ਸੋ ਸਿੱਖ।
ਸੋ ਸਿੱਖ ਸਨਮੁਖ ਹੋਵੈ।
ਹੋਏ।
ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਇੱਕ ਮਿੰਟ ਬਹਿ ਲੈਣ ਦੇ, ਚੱਲ ਵੀ।
ਵਾਹਿਗੁਰੂ ਜੀ ਕੀ ਫਤਿਹ।
ਮਾਈਕ ਦੇ ਦੇ ਅੱਗੇ ਪੁੱਤ। ਚੱਲ ਫਿਰ ਪੁੱਤ ਸੁਣਾ। ਇੱਕ ਮਿੰਟ, ਫੋਟੋਆਂ ਕਰ ਲੈਣ ਦੇ। ਚੱਲ ਬਈ। ਚੱਲ ਪੁੱਤ ਸੁਣਾਓ ਦਵਾ ਦਵ ਕਰ। ਤੁਹਾਡਾ ਵੀ ਹੋ ਗਿਆ? ਤੁਹਾਡਾ ਰਹਿੰਦਾ ਹਾਂ ਬਲਕਾਰ ਨੂੰ, ਤੁਹਾਡਾ ਤਿੰਨਾਂ ਦਾ ਰਹਿ ਗਿਆ। ਤੁਹਾਡਾ ਹੋ ਗਿਆ ਦੋਨਾਂ ਦਾ? ਰਹਿੰਦਾ ਆ ਬਸ, ਕੋਈ ਗੱਲ ਨਹੀਂ। ਚਲੋ ਅੱਗੇ। 6:21 ਹੋਏ ਆ, ਬਹੁਤ ਟਾਈਮ ਪਿਆ ਹਜੇ। ਅੱਗੇ 6:30 ਹਟਦੇ ਵੀ ਕੋਈ ਨਾ ਸੀਗਾ, ਬਹੁਤ ਟਾਈਮ ਪਿਆ। ਪੜ੍ਹੋ ਓਨਾ ਚਿਰ ਬਹਿ ਕੇ ਨਿਤਨੇਮ ਸਾਹਿਬ ਦੀ ਬਾਣੀਆਂ ਪੜ੍ਹਿਆ ਕਰੋ। ਹੁਣ ਅੱਜ 1 ਜੂਨ ਸ਼ੁਰੂ ਹੋ ਗਈ, ਤੁਹਾਨੂੰ ਵੀ ਪਤਾ 1 ਜੂਨ ਨੂੰ ਦਰਬਾਰ ਸਾਹਿਬ ਨੂੰ, ਠੀਕ ਆ, ਘੇਰਾ ਪੈ ਗਿਆ ਸੀਗਾ ਤੇ ਬਾਣੀ ਪੜ੍ਹਨੀ ਆ ਸਾਰਿਆਂ ਨੇ, ਠੀਕ ਆ। ਤੇ ਆਹ ਮਹੀਨੇ ਸਦਾ ਹੀ ਪੜ੍ਹਨੀ ਆ ਬਾਣੀ, ਤਾਂ ਹਮੇਸ਼ਾ ਹੀ ਆਪਾਂ ਪੜ੍ਹਦੇ ਹਾਂ, ਪਰ ਆਹ ਦਿਨਾਂ 'ਚ ਖਾਸ ਕਰਕੇ ਆਪਾਂ ਐਕਸਟਰਾ ਕਰਨਾ ਪਾਠ। ਬਾਣੀ ਨੇ ਮੂਲ ਮੰਤਰ ਕਰਿਆ ਕਰੋ, ਚਾਹੇ ਗੁਰਮੰਤਰ ਦਾ ਜਾਪ ਕਰ ਲਓ, ਚਾਹੇ ਨਿਤਨੇਮ ਸਾਹਿਬ, ਜਪਜੀ ਸਾਹਿਬ ਦਾ ਪਾਠ ਐਕਸਟਰਾ ਕਰੋ, ਚਾਹੇ ਚੌਪਈ ਸਾਹਿਬ ਦਾ ਕਰੋ। ਅਰਦਾਸ ਕਰਨੀ ਆ ਉਹਨਾਂ ਸਿੰਘਾਂ ਸ਼ਹੀਦਾਂ ਲਈ ਬਾਅਦ 'ਚ, ਠੀਕ ਆ। ਸਾਰੇ ਜਣਿਆਂ ਨੇ ਮੋਬਾਈਲ ਨਾ ਦੇਖਿਆ ਕਰੋ ਘਰੇ ਬਾਹਲਾ, ਬਸ ਦੇਖਣਾ ਤਾਂ 20 ਮਿੰਟ, 25 ਮਿੰਟ ਬਸ ਸਾਰੀ ਦਿਹਾੜੀ 'ਚ। ਚਲੋ।
ਤਮਾਮੁਲ ਤਮੀਜ਼ ਹੈ, ਤੂੰ ਸਰਾਹੀ ਪਛਾਣ ਵਾਲਾ ਹੈ।
ਮਾਈਕ।
ਤਮਾਮੁਲ ਤਮੀਜ਼ ਹੈ, ਤੂੰ ਸਰਾਹੀ ਪਛਾਣ ਵਾਲਾ ਹੈ।
ਹਾਂ।
ਸਮਸਤੁਲ ਅਜ਼ੀਜ਼ ਹੈ।
ਹਾਂ।
ਸਮਸਤੁਲ ਅਜ਼ੀਜ਼ ਹੈ।
ਫਤਿਹ ਫਤਿਹ ਫਤਿਹ। ਤੁਸੀਂ ਛੱਡਿਓ।
ਸਮਸਤੁਲ ਅਜ਼ੀਜ਼ ਹੈ, ਤੂੰ ਸਭ ਦਾ ਪਿਆਰਾ ਹੈ।
ਹਾਂ।
ਤੂੰ ਸਭ ਦਾ ਪਿਆਰਾ ਹੈ, ਪਰਮ ਤੂੰ ਸਭ ਤੋਂ ਵੱਡਾ ਈਸ਼ਵਰ ਹੈ।
ਹੌਲੀ ਹੌਲੀ ਜਾਇਓ, ਧਿਆਨ ਨਾਲ।
ਸਮਸਤੁਲ ਅਧੀਸ਼ ਹੈ, ਤੂੰ ਸਭ ਤੋਂ ਅਣਡਿੱਠ ਹੈ। ਸਭ ਤੋਂ ਅਣਡਿੱਠ ਹੈ।
ਪਰੰਗ ਪਰਮ ਈਸ ਹੈ।
ਉਹ ਹੋ ਗਿਆ। ਸਮਸਤੁਲ ਅਧੀਸ਼ ਹੈ, ਤੂੰ ਸਭ ਤੋਂ ਅਣਡਿੱਠ ਹੈ। ਅਦੇਸ਼ੁਲ ਲੇਖ ਹੈ, ਤੂੰ ਦੇਸ਼ ਤੇ ਲੇਖਾਂ ਤੋਂ ਪਰੇ ਹੈ। ਹਮੇਸ਼ੁਲ ਭੇਖ ਹੈ, ਤੂੰ ਭੇਖਾਂ ਤੋਂ ਪਰੇ ਹੈ, ਤੂੰ ਸਰਾਹੀ ਭੇਖਾਂ ਤੋਂ ਪਰੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜ਼ਬਾਨੀ ਵੀ ਸੁਣਾਉਣਾ ਹੁੰਦਾ ਕਿ ਨਹੀਂ? ਜ਼ਬਾਨੀ ਪੜ੍ਹਿਆ ਕਰ ਪਾਠ, ਕੱਲ੍ਹ ਨੂੰ ਜ਼ਬਾਨੀ ਸੁਣਨੀ ਤੂੰ। ਕੰਠ, ਅੱਜ ਕੰਠ ਸੁਣਾਇਆ ਸੀ, ਦੇਖ ਕੇ ਸੁਣਾਇਆ ਸੀ। ਚੱਲ ਚੰਗੀ ਤਰ੍ਹਾਂ ਪੜ੍ਹਿਆ ਕਰ, ਉਹ ਤੈਨੂੰ ਗੁਟਕਾ ਸਾਹਿਬ ਨੂੰ ਕਰਕੇ ਜਾਊਗਾ। ਚੱਲ ਅੱਗੇ। ਘਰੇ ਬਾਣੀ ਪੜ੍ਹਿਆ ਕਰ, ਪੜ੍ਹਦਾ ਹੁੰਦਾ? ਪੜ੍ਹਿਆ ਕਰ, ਚੱਲ ਅੱਗੇ।
ਸੁਣਾਈਏ ਜੀ?
ਚੱਲ ਵੀ ਚੱਲ।
ਸਗਲ ਪੁਰਖ ਮੈਂ ਪੁਰਖ ਪ੍ਰਧਾਨ।
ਖਾਲਸਾ ਜੀ ਫਤਿਹ। ਧਿਆਨ ਨਾਲ ਜਾਇਆ ਕਰ, ਹੌਲੀ ਹੌਲੀ।
ਸਾਰੇ ਪੁਰਖਾਂ ਵਿੱਚ ਉਹ ਪੁਰਖ ਪ੍ਰਧਾਨ ਹੈ।
ਜਸ਼ਨ ਪੜ੍ਹਿਆ ਕਰ।
ਸਾਧ ਸੰਗ ਜਾ ਕਾ ਮਿਟੇ ਅਭਿਮਾਨ। ਜਿਸ ਦਾ ਸਾਧ ਸੰਗਤ ਕਰਕੇ ਹੰਕਾਰ ਮਿਟ ਜਾਵੇ। ਆਪਸ ਕੋ ਜੋ ਜਾਣੇ ਨੀਚਾ, ਜੋ ਆਪਣੇ ਆਪ ਨੂੰ ਨੀਵਾਂ ਜਾਣਦਾ ਹੈ।
ਸੋ ਗਣੀਐ।
ਸੋ ਗਣੀਐ ਸਭ ਤੇ ਉੱਚਾ। ਉਹ ਸਭ ਤੋਂ ਉੱਚਾ ਸਮਝਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਪੁੱਤ ਅੱਗੇ। ਅੱਗੇ ਬਲਕਰਨ, ਤੂੰ ਫਿਰ ਜ਼ਬਾਨੀ ਵੀ ਸੁਣਾਉਣਾ ਹੁੰਦਾ ਮਤਲਬ? ਠੀਕ ਆ। ਪੜ੍ਹਿਆ ਕਰ। ਕੱਲ੍ਹ ਨਹੀਂ ਆਇਆ ਤੂੰ।
ਹਰ ਠੀਕ ਹੈ, ਠੀਕ ਹੈ, ਆਇਆ ਕਰ ਕੋਈ ਨਾ, ਚੰਗਾ। ਤੇ ਆਹ ਟਾਈਮ ਨਹੀਂ ਖੰਝਾਉਣਾ, ਬਾਕੀ ਅੱਗੋਂ ਪਿੱਛੋਂ ਪਹਿਲਾਂ ਸੁਣਾ ਕੇ ਬੇਸ਼ੱਕ ਚਲਾ ਜਾਇਆ ਕਰ। ਚਲੋ।
ਆਪਣਾ ਖੇਲ ਆਪ ਕਰਨਹਾਰ। ਆਪਣੀ ਖੇਡ ਆਪ ਹੀ ਕਰਨ ਜੋਗਾ ਹੈ। ਦੂਸਰ ਕੌਣ ਕਹੈ ਵਿਚਾਰ। ਕੌਣ ਕੋਈ ਦੂਜਾ ਸਲਾਹ ਦੱਸ ਸਕਦਾ ਹੈ? ਜਿਸਨੂੰ ਕਿਰਪਾ ਕਰੇ।
ਜਿਸਨੂੰ ਕਿਰਪਾ ਕਰੇ।
ਜਿਸਨੂੰ ਕਿਰਪਾ ਕਰੇ ਤਿਸ ਆਪਣ ਨਾਮ ਦੇ। ਜਿਸ ਜੀਵ ਉੱਤੇ ਮਿਹਰ ਕਰਦਾ ਹੈ, ਉਸ ਨੂੰ ਆਪਣਾ ਨਾਮ ਬਖਸ਼ਦਾ ਹੈ। ਵਡਭਾਗੀ ਨਾਨਕ ਜਨ ਸੇ। ਹੇ ਨਾਨਕ, ਉਹ ਮਨੁੱਖ ਵੱਡੇ ਭਾਗਾਂ ਵਾਲੇ ਹੋ ਜਾਂਦੇ ਹਨ। ਸ਼ਲੋਕ। ਤਜੋ ਸਿਆਣਪ
ਤਜੋ ਸਿਆਣਪ ਸੁਰਜਨੋ।
ਤਜੋ ਸਿਆਣਪ ਸੁਰਜਨੋ।
ਪਰ ਮਾਲ ਵੀ ਇੱਥੇ
ਸਿਮਰੋ ਹਰ ਹਰ ਰਾਏ। ਹੇ ਭਲੇ ਮਨੁੱਖੋ, ਚਤੁਰਾਈ ਛੱਡੋ ਤੇ ਅਕਾਲ ਪੁਰਖ ਨੂੰ ਸਿਮਰੋ।
ਅੱਗੇ ਲਿਆਉਂਦਾ ਨਹੀਂ ਹੁੰਦਾ, ਭੁੱਲ ਗਿਆ। ਚੱਲ।
ਏਕ ਆਸ ਹਰ ਮਨ ਰੱਖੋ, ਨਾਨਕ ਦੁਖ ਭਰਮ ਭਉ ਜਾਏ। ਕੇਵਲ ਪ੍ਰਭੂ ਦੀ ਆਸ ਮਨ ਵਿੱਚ ਰੱਖੋ। ਹੇ ਨਾਨਕ, ਦੁੱਖ, ਵਹਿਮ ਤੇ ਡਰ ਦੂਰ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚੱਲ ਵੀ ਜੀ, ਸੁਣਾਓ।
ਨਹੀਂ। ਮਾਰੇ ਰੱਖੇ ਏਕੋ ਆਪ।
ਮਾਰੇ ਰਾਖੈ।
ਮਾਰੇ ਰਾਖੇ ਏਕੋ ਆਪ। ਮਾਰਦਾ ਰੱਖਦਾ ਇੱਕੋ ਆਪ ਹੀ ਹੈ। ਮਾਨੁਖ ਕੈ ਕਿਛ ਨਹੀਂ ਹਾਥ।
ਮਾਨੁਖ ਕੈ।
ਮਾਨੁਖ ਕੈ ਕਿਛ ਨਹੀਂ ਹਾਥ।
ਬਲਕਰਨ ਤੇ ਤੁਸੀਂ ਅੰਦਰ ਪੋਥੀਆਂ ਸਭ ਰੱਖਿਓ।
ਮਨੁੱਖ ਦੇ ਹੱਥ ਵਿੱਚ ਕੁਝ ਵੀ ਨਹੀਂ।
ਜਾ ਵੜੋ ਇੱਕ ਨਾ ਹੋਰ ਜਾ ਵੜੋ ਨਾਲ।
ਤਿਸ ਕਾ ਹੁਕਮ ਬੁਝੈ ਸੁਖ ਹੋਏ।
ਸੁਖ ਹੋਏ।
ਬੂਝ ਬੂਝ ਸੁਖ ਹੋਏ।
ਇੱਕ ਨਾ ਗੇਟ ਖੋਲ ਲਿਓ ਜਾਂ
ਉਸ ਦਾ ਹੁਕਮ ਸਮਝਿਆਂ ਹੀ ਸੁੱਖ ਹੁੰਦਾ ਹੈ।
ਹਾਂ।
ਤਿਸ ਕਾ ਨਾਮ ਰਖ ਤਿਸ ਕਾ ਨਾਮ ਰਖ
ਤਿਸ ਕਾ ਨਾਮ। ਰਖ ਕੰਠ ਪਰੋਏ। ਆਹ ਵੀ ਨਾਲ ਹੀ ਰੱਖ ਦਿਓ, ਚੰਗਾ।
ਕੰਠ ਪਰੋਏ।
ਸਾਰੇ ਰੱਖ ਦਿਓ ਅੰਦਰ, ਮਤਲਬ
ਉਸ ਦਾ ਨਾਮ ਹਰ ਵੇਲੇ ਯਾਦ ਕਰ। ਸਿਮਰ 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 ਪ੍ਰਭ ਸੋਏ।
ਸਿਮਰ ਪ੍ਰਭ ਸੋਏ।
ਉਸ ਪ੍ਰਭੂ ਨੂੰ ਸਦਾ ਸਿਮਰ। ਨਾਨਕ ਬਿਘਨ ਨਾ ਲਾਗੈ ਕੋਏ। ਫਿਰ ਕੋਈ ਰੁਕਾਵਟ ਨਹੀਂ ਪੈਂਦੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼।